ਕੀ ਮਾਮਲਾ ਹੈ ਜੀ ਮਗਰ ਜੀ ਦੇ ਖਾਲਸਾ ਮਗਰ ਜੀ ਫਤਿਹ ਮੇਰਾ ਨਾਮ ਹਰਪ੍ਰਾਨ ਸਿੰਘ ਆ ਜੀ ਮੈਂ ਮੇਰਾ ਪਿੰਡ ਘਰਖਣਾ ਕੀ ਮਾਮਲਾ ਹੈ ਤੇ ਮੈਂ ਆਰਮੀ ਦੇ ਵਿੱਚ ਸਰਵਿਸ ਕਰਦਾ ਮੇਰਾ ਬੇਟਾ ਤੇ ਮੇਰੇ ਘਰ ਵਾਲੀ ਇਹ ਡੇਲੀ ਰੁਟੀਨ ਦੇ ਹਿਸਾਬ ਨਾਲ ਸ਼ਾਮ ਨੂੰ ਆਪਣੇ ਡੌਗੀ ਨੂੰ ਘੁਮਾਉਣ ਲੈ ਕੇ ਜਾਂਦੇ ਸੀਗੇ ਤੇ ਘੁਮਾ ਕੇ ਵਾਪਸ ਆ ਰਹੇ ਸੀਗੇ ਇੱਕ ਸਾਡੇ ਪਿੰਡ ਦੇ ਹੀ ਨੌਜਵਾਨ ਨੇ ਤੇਜ਼ ਤਾਰ ਦਾਹ ਦੇ ਨਾਲ ਮੇਰੇ ਘਰ ਵਾਲੀ ਔਰ ਮੇਰੇ ਬੇਟੇ ਦੇ ਉੱਤੇ ਹਮਲਾ ਕੀਤਾ ਮੇਰੇ ਘਰ ਵਾਲੀ ਦੇ ਸਿਰ 'ਚ ਟੱਕ ਮਾਰਿਆ ਉਹਨੂੰ ਫਿਰ ਰੈਫਰ ਕੀਤਾ ਚੰਡੀਗੜ੍ਹ ਉਹਦੀ ਸਕੈਨਿੰਗ ਕਰਵਾਈ ਗਈ ਔਰ ਮੇਰੇ ਬੇਟੇ ਦੇ ਹੱਥ ਦੇ ਉੱਤੇ ਦਾਹ ਲੱਗਿਆ ਉਹਨੇ ਬਚਾਉਣ ਭੱਜ ਕੇ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਉਹਨੇ ਜਾਤੀ ਸ਼ੂਚਕ ਸ਼ਬਦ ਬੋਲੇ ਨੇ ਕਿ ਤੁਸੀਂ ਨੂੰ ਇੱਥੇ ਰਹਿਣ ਨਹੀਂ ਦਊਂਗਾ ਮੈਂ ਤੁਹਾਡਾ ਸਾਰਾ ਪਰਿਵਾਰ ਖਤਮ ਕਰਨਾ ਹੈ ਤੇ ਉਹ ਤੋਂ ਬਾਅਦ ਇੱਕ ਅਣਪਛਾਤੇ ਪਿੰਡ ਦੇ ਬਤਵੰਤੇ ਸੱਜਣ ਨੇ ਉਹਦਾ ਦਾਹ ਫੜ ਕੇ ਉਹਨਾਂ ਦੀ ਜਾਨ ਬਚਾਈ ਤੇ ਫਿਰ ਉਹ ਭੱਜ ਗਿਆ ਉਸ ਤੋਂ ਬਾਅਦ ਮੈਂ ਕੈਪਟਨ ਹਰਜਿੰਦਰ ਸਾਹਿਬ ਨੂੰ ਫੋਨ ਕੀਤਾ ਆਪਣੇ ਬ੍ਰਦਰ ਨੂੰ ਫੋਨ ਕੀਤਾ ਜਿਹੜਾ ਮੇਰਾ ਤਾਏ ਦਾ ਮੁੰਡਾ ਉਹ ਲੈ ਕੇ ਗਿਆ ਉਹਨੂੰ ਨਾਲ ਸਰਪੰਚ ਸਾਹਿਬ ਨੂੰ ਫੋਨ ਕੀਤਾ ਸਰਪੰਚ ਸਾਹਿਬ ਗਏ ਉਹਨਾਂ ਦੇ ਘਰੇ ਤਾਂ ਉਹ ਘਰੇ ਨਹੀਂ ਮਿਲੇ ਉਥੋਂ ਫਰਾਰ ਹੋ ਗਏ ਜਿੰਦਾ ਵਗੈਰਾ ਲਾ ਕੇ ਤੇ ਫਿਰ ਕੈਪਟਨ ਹਰਜਿੰਦਰ ਸਾਹਿਬ ਉਹਨਾਂ ਨੇ ਮੈਨੂੰ ਆਸ਼ਵਾਸ਼ਣ ਦਿੱਤਾ ਕਿ ਤੂੰ ਚਿੰਤਾ ਨਾ ਕਰ ਅਸੀਂ ਤੇਰੇ ਨਾਲ ਆ ਤੇ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਉਸ ਬੰਦੇ ਦੇ ਨਾਲ ਜੋ ਵੀ ਕਾਨੂੰਨੀ ਕਾਰਵਾਈ ਹੈ ਜੋ ਬਣਦੀ ਹੈ ਉਹ ਕੀਤੀ ਜਾਵੇ ਤਾਂ ਕਿ ਉਹ ਅੱਗੇ ਤੋਂ ਕਿਸੇ ਦੇ ਨਾਲ ਐਸੀ ਕਾਨੂੰਨੀ ਹਰਕਤ ਨਾ ਕਰ ਸਕੇ ਜਿਹਦੇ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ ਮਾਰਨ ਦੇ ਇਰਾਦੇ ਦੇ ਨਾਲ ਉਹ 5:30 ਵਜੇ ਦੀ ਘਟਨਾ ਇਹ ਉਹ ਕਤਲੇ ਇਰਾਦਾ ਉਹਦਾ ਮਾਰਨ ਦਾ ਪੂਰਾ ਇਰਾਦਾ ਸੀ ਜਿਸ ਹਿਸਾਬ ਨਾਲ ਉਹਨੇ ਟੱਕ ਮਾਰੇ ਨੇ ਜਿਹੜੇ ਸੀਗੇ ਜੀ ਹਮਲਾ ਕਰ ਉਹ ਜੀ ਇੱਕੇ ਬੰਦਾ ਸੀਗਾ ਸਾਈਕਲ ਤੇ ਆ ਕੇ ਸਾਈਕਲ ਨੂੰ ਸਿੱਟ ਕੇ ਹੱਥ ਉਹਨੇ ਦਾਹ ਫੜਿਆ ਹੋਇਆ ਸੀਗਾ ਤੇ ਉਹਦੇ ਨਾਲ ਹਮਲਾ ਕੀਤਾ ਔਰ ਜਿਹੜਾ ਹਥਿਆਰ ਸੀ ਜੀ ਹਥਿਆਰ ਦਾਹ ਸੀਗਾ ਜੀ ਤੇਜ਼ ਧਾਰ ਜਿਹੜਾ ਦਾਤਰ ਨਹੀਂ ਹੁੰਦਾ ਹਾਂਜੀ ਉਹਨਾਂ ਨੂੰ ਜ਼ਖਮੀ ਕੀਤਾ ਦੋਨਾਂ ਦੋਨਾਂ ਨੂੰ ਜ਼ਖਮੀ ਕਰਤਾ ਜੀ ਮੇਰੇ ਬੇਟੇ ਨੂੰ ਔਰ ਮੇਰੇ ਘਰ ਵਾਲੀ ਨੂੰ ਤਿੰਨ ਜਾਂਦੇ ਹੁੰਦੇ ਸੀਗੇ ਛੋਟਾ ਬੇਟਾ ਮੇਰਾ ਕਹਿੰਦਾ ਮੈਂ ਪੜਨਾ ਹੈ ਇਸ ਕਰਕੇ ਉਹ ਨਹੀਂ ਗਿਆ ਸੀ ਅਗਰ ਉਹ ਚਲੇ ਜਾਂਦਾ ਸ਼ਾਇਦ ਉਹਦੇ ਵੀ 7 ਵਜ ਦੀ ਕੋਈ ਪ੍ਰਾਣੀ ਰੰਜਿਸ਼ ਹੈਗੀ ਨਹੀਂ ਜੀ ਸਾਡਾ ਕੋਈ ਕਿਸੇ ਨਾਲ ਬੈਰ ਵਿਰੋਧ ਨਹੀਂ ਹੈ ਕੋਈ ਰੰਜਿਸ਼ ਨਹੀਂ ਹੈ ਸਾਡੀ ਕੀ ਲੱਗਦਾ ਕਾਰਨ ਕੀ ਲੱਗਦਾ ਹਮਲਾ ਕਰ ਹੁੰਦਾ ਉਹਨੂੰ ਕਾਰਨ ਕੁਝ ਨਹੀਂ ਕਹਿ ਸਕਦੇ ਹੁਣ ਜਾਂ ਤਾਂ ਉਹਨੂੰ ਕਿਸੇ ਨੇ ਢਕਾਇਆ ਜਾਂ ਉਹਦੀ ਮਾਂ ਨੇ ਹੱਲਾਸ਼ੇਰੀ ਦਿੱਤੀ ਜਾਂ ਕੀ ਹੋਇਆ ਕੀ ਨਹੀਂ ਹੋਇਆ ਉਹਦੀ ਮਾਂ ਉਹਨੂੰ ਲੈ ਕੇ ਫਰਾਰ ਹੋਈ ਆ ਤੇ ਇਹਦਾ ਮਤਲਬ ਉਹਨੇ ਹੀ ਉਹਨੂੰ ਹੱਲਾਸ਼ੇਰੀ ਦੇ ਕੇ ਭੇਜਿਆ ਤੇ ਦੋਨੇ ਮਾਂ ਪੁੱਤ ਰਹਿੰਦੇ ਨੇ ਇੱਕ ਬੇਟਾ ਉਹਨਾਂ ਦਾ ਫੌਰਨ ਗਿਆ ਹੋਇਆ ਮੰਗ ਦੀ ਮੰਗ ਪ੍ਰਸ਼ਾਸਨ ਤੋਂ ਇਹੀ ਆ ਬਸ ਵੀ ਕਾਨੂੰਨੀ ਕਾਰਵਾਈ ਜੋ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ ਉਹਦੇ ਨਾਲ ਕੀਤੀ ਜਾਵੇ। ਅਸੀਂ ਜੀ ਮਤਲਬ ਕਿ ਕੁੱਤੇ ਨੂੰ ਘੁਮਾ ਕੇ ਆ ਰਹੇ ਸੀਗੇ। ਮਤਲਬ ਕਿ ਗਗਨ ਨਾਮ ਦਾ ਹੀ ਮੁੰਡਾ ਸਾਡੇ ਪਿੰਡ ਦਾ ਹੀ ਆ ਜੀ ਮਲਿੰਗਵਾਂਢੀ ਨੇ ਉਹਨਾਂ ਨੇ ਅਚਾਨਕ ਆਈ ਮਲਈ ਉਹਨਾਂ ਨੇ ਮੇਰੀ ਮਾਤਾ ਦੇ ਪਿੱਛੇ ਵਾਰ ਕਰਿਆ ਦਾਹ ਨਾਲੀ ਮਰੀ ਕਰਦੰਦੇ ਤੇ ਤੇ ਬਚਾਅ ਕਰਕੇ ਅਸੀਂ ਪਰੇ ਹੋਏ ਜਦ ਉਹ ਮੋਰੇ ਫਿਰ ਗਾਲ ਕੱਢ ਕੇ ਬੋਲਣ ਲੱਗਿਆ ਚਾਤ ਪ੍ਰਤੀ ਤੇ ਤੁਸੀਂ ਸਾਡੇ ਉਰੇ ਘਰ ਪਾਲੇ ਇਦਾਂ ਵੀ ਮੇਰੀ ਮਾਂ ਨੇ ਵੀ ਚਾ ਇਦਾਂ ਵੀ ਤੂੰ ਨੂਰੇ ਦਾ ਨਹੀਂ ਨਾ ਤੁਹਾਡੇ ਸਾਰੇ ਟੱਬਰ ਨੂੰ ਮਾਰਨਾ ਜੀ ਫਿਰ ਜਦੋਂ ਦੁਬਾਰਾ ਇਹ ਮਾਰ ਲੱਗੇ ਮੈਂ ਹੱਥ ਮੋਰੇ ਕਰੇ ਉਹਨੇ 2-3 ਵਾਰ ਹੱਥ ਤੇ ਮਾਰੇ ਜੀ ਫਿਰ ਮਨ ਲੱਗੇ ਮੈਂ ਦਾਹ ਫੜ ਲਿਆ ਜੀ ਤੇ ਉਹ ਦਾਹ ਫੜੇ ਹੀ ਉਹ ਮਰ ਹੀ ਪਰੇ ਜੀ ਨੂੰ ਮੇਰੇ ਪਿੱਛੇ ਪੈ ਗਿਆ ਜੀ ਖੇਤਾਂ 'ਚ ਮਲ ਗਈ ਮੈਂ ਭੱਜਿਆ ਜੀ ਜਾਨ ਬਚਾਉਣ ਨੂੰ ਤੇ ਮਾਂ ਤਾਂ ਵੀ ਫੇਰ ਹੀ ਉਹ ਮਲ ਗਈ ਇੱਕ ਅੰਕਲ ਸੀਗੇ ਪਿੰਡ ਦੇ ਹੀ ਉਹਨਾਂ ਨੇ ਵੀ ਉਤੋਂ ਦਾਗ ਹੋਲੇ ਆ ਪੇਜੀ ਕਿਤੇ ਉਹ ਆਪਣੇ ਘਰੇ ਚਲੇ ਗਏ ਜੀ ਹੁਣ ਤੁਸੀਂ ਕੌਣ ਕੌਣ ਸੀ ਅਸੀਂ ਮੈਂ ਤੇ ਮੇਰੀ ਮਾਤਾ ਇਹ ਹੀ ਕਿੰਨੇ ਕੁ ਬੀਤੀ ਕਰੇ ਇਹ ਜੀ ਸਵਾ ਪੰਜ ਦੀਆ ਅ ਕੱਲ ਸ਼ਾਮੀ ਸੌਣ ਹਾਂਜੀ ਇਹ ਉਹ ਕੌਣ ਕਿੰਨੇ ਚਿਰ ਹੋ ਗਏ ਉਹ ਹੀ ਇਕੱਲਾ ਹੀ ਸੀਗਾ ਜੀ